BP ਲੋ ਰਹਿੰਦਾ, BP ਲੋ ਰਹਿੰਦਾ। ਦਿਲ ਦਾ ਕੀ ਕਰੀਏ, ਦਿਲ ਵਿੱਚ ਉਹ ਰਹਿੰਦਾ ਤੇ BP ਲੋ ਰਹਿੰਦਾ, BP ਲੋ ਰਹਿੰਦਾ। ਹਾਂ, ਗੱਲਾਂ ਦੋ ਮਾਹੀਆ। ਗੱਲਾਂ ਦੋ ਮਾਹੀਆ, ਜਾਂ ਤੇ ਯੈਸ ਕਰ ਦੇ ਜਾਂ ਕਰ ਨੋ ਮਾਹੀਆ। ਗੱਲਾਂ ਦੋ ਮਾਹੀਆ, ਜਾਂ ਤੇ ਯੈਸ ਕਰ ਦੇ। ABC ਮਾਹੀਆ।
ABC ਮਾਹੀਆ।
ABC ਮਾਹੀਆ, ਮੈਨੂੰ ਜੋ ਵੀ ਏ ਤੈਨੂੰ ਕੀ ਮਾਹੀਆ। ਮੈਨੂੰ ਜੋ ਵੀ ਏ ਤੈਨੂੰ ਕੀ ਮਾਹੀਆ। ABC ਮਾਹੀਆ, ABC ਮਾਹੀਆ। You can go ਮਾਹੀਆ, ਆਵਣ ਵਾਲਾ ਏ ਮੇਰਾ ਪਿਓ ਮਾਹੀਆ। You can go ਮਾਹੀਆ, you can go ਮਾਹੀਆ, ਆਵਣ ਵਾਲਾ ਏ ਮੇਰਾ ਪਿਓ ਮਾਹੀਆ। This is true ਮਾਹੀਆ।
This is true ਮਾਹੀਆ।
This is true ਮਾਹੀਆ। ਪਾਗਲ ਹੋ ਗਏ ਆਂ, ਪਾਗਲ ਹੋ ਗਏ ਆਂ, I and you ਮਾਹੀਆ। This is ਬੁੱਢਿਆ ਯੰਗ ਮਾਹੀਆ।
ਹਾਂਜੀ।
ਬੁੱਢਿਆ ਯੰਗ ਮਾਹੀਆ, ਤੈਨੂੰ ਆਇਆ ਹੀ ਨਹੀਂ ਜੀਣ ਦਾ ਢੰਗ ਮਾਹੀਆ।